ਸੋ ਵਾਹ ਜੀ ਵਾਹ।
ਬਾਈ ਕਰ
ਸੋ ਕੁੜੀ ਦੇ ਚਾਚਾ ਜੀ ਤੇ ਕੁੜੀ ਆਪ।
ਖੰਗ ਹੋ ਗਈ।
ਗੁੜੀਆ
ਕੁੜੀ ਦੀ ਹਾਸੀ ਨਿਕਲੀ ਜਾਂਦੀ ਆ, ਇੰਨਾ ਹੱਸਦਾ ਤੂੰ।
ਪੱਕੀ ਠੰਡ ਨਾ ਲੱਗਦੀ ਹੈ।
ਓਲੇ ਲੈ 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 ਚਟਕੂ।
ਚਲੋ ਜਾਂਦੀ ਜਾਂਦੀ ਦੂਰੀ ਵਰਦੇ
ਹੂੰ ਲੁੱਕ ਜਾ, ਲੁੱਕ ਜਾ, ਕੋਟ 'ਚ ਵੜ ਜਾ ਚਾਚੂ ਦੇ। ਆਏ ਕੋਟ 'ਚ ਵੜ ਕੇ ਉਹ ਚਾਚਾ ਨਾ ਡੇਗ ਲੋ ਕਿੱਥੇ ਜੇ ਸੜਕ।
ਹੋਰ ਲੁੱਕ ਗਈ ਬਈ ਸਾਡੀ ਕੁੜੀ, ਕੁੱਕ ਗਈ।
ਕੁੱਕ ਗਈ, ਕੁੱਕ ਗਈ।
ਚਾਹ ਕਰਦੇ ਚਾਹ।
ਚੋ ਚਾ
ਤੜਕੇ ਭੱਜਣ ਚੱਲਾਂਗੇ ਚਾਚੇ ਨੂੰ ਲੈ ਕੇ ਨਾਲ।
ਚਾਚਾ ਵੀਡੀਓ ਬਣਾਓ।
ਫਿਰ ਲੈ ਕੇ ਚਲਾਂਗੇ।
ਫਿਰ ਇਹ ਮੇਲੇ ਨੂੰ ਸੈਰ ਤੇ ਲੈ ਕੇ ਚੱਲਾਂਗੇ ਓਏ।
ਉਹ ਨਹੀਂ, ਉਹ ਜਿਹੜਾ ਸਲੇਡਾ ਨਹੀਂ ਉਹਨਾਂ ਸਾਡੇ ਪਿੰਡ ਆਉਂਦਾ ਹੁੰਦਾ ਸੀ, ਹਰ ਇੱਕ ਦੀ ਵੀਡੀਓ ਬਣਾ ਲਿਆ ਕਰੇ।
ਸਲੇਡਾ। ਅੱਛਾ,
ਸਲੇਡਾ ਸੀ ਉਹ, ਛੋਟਾ ਜਿਹਾ ਕੱਦ ਸੀ ਉਹਦਾ।
ਹਾਂ ਹਾਂ ਹਾਂ। ਅੱਛਾ, ਗੰਜਾ ਜਾ।
ਗੰਜੀ।
ਅਰੇ ਗੱਡੀ ਮੇਲੇ ਤੇ ਲੈ ਕੇ ਗਿਆ ਇਹ?
ਹੂੰ
ਕਿੰਨੇ ਪੈਸੇ ਕਰਿਆ?
ਹਯਾ
ਕਿੱਥੇ?
ਹਜ਼ਾਰ ਤਾਂ ਮਤਲਬ ਤਨਖਾਹ ਦੇ ਦੇ ਨਾ।
ਨਾਲੇ ਇਹਨੂੰ ਕਹਾਂ
ਸੋ ਅੱਜ ਦੀ ਸੈਰ ਕਹਿੰਦੇ ਇਸ ਵੀਡੀਓ ਦੇ ਵਿੱਚ ਹੀ ਲੰਘਾ ਦੇਣੀ ਹੈ। ਆਪਾਂ ਨੇ ਸੈਰ ਨਹੀਂ ਕਰਨੀ, ਜਸਟ ਵੀਡੀਓ ਬਣਾਉਣੀ ਹੈ। ਸੋ ਵੀਡੀਓ ਬਣ ਰਹੀ ਹੈ ਮੇਰੇ ਵੀਰੋ, ਦੇਖੀ ਚੱਲੋ ਜੀ।
ਨਹੀਂ ਨਹੀਂ, ਉਹ ਮੇਰੇ ਕੋਲ ਸਾਡੀ ਇਹਨਾਂ ਦੀ ਵੀਡੀਓ ਬਣਾਉਣੀ ਸੀ ਆ ਕੈਮਰਾਮੈਨ ਨੂੰ ਫੜ ਕੇ, ਜਿਵੇਂ ਨੰਦ ਨਹੀਂ ਕਰਾਉਂਦੇ।
ਭੈਣ ਬੜੀ ਕੈਮਰਾਮੈਨ ਨੂੰ ਫੜ ਕੇ ਨਾ। ਸੋ ਦੁਲਹਨ ਦੇ ਪਿਤਾ ਜੀ।
ਐ ਕਰ, ਅਰ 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 ਕਰ, ਅਰ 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 ਕਰ।
ਦੇਖੀ, ਖੁਸ਼ ਹੋਈ ਜਾਂਦੀ ਹੈ ਰਾਤ ਨੂੰ।
ਫੋਕਸ ਕਰ ਚਾਚਾ, ਇੱਕ ਵਾਰੀ ਟੱਚ ਕਰਕੇ ਸਕਰੀਨ ਤੇ ਵੀਡੀਓ ਬੰਦ ਕਰਕੇ ਚਲਾ।
ਇਹਨੂੰ ਪਤਾ ਹੈ ਵੀ ਸਾਰੇ ਹੈਗੇ ਆ ਜਿਹੜੇ ਚਾਹੀਦੇ ਬੰਦੇ।
ਚਲੋ ਅੱਕ ਗਈ, ਘਰ ਕੰਨੀ ਦੇਖ ਲਈ ਤੁਸੀਂ।
ਚਲੋ ਆ ਜਾ।
ਫੋਨ ਸੁਣਦੀ ਆ ਅਗਲੀ ਕੰਨ ਨਾਲ ਲਾ ਕੇ।
ਕਹਿੰਦੇ ਤੇ
ਹੈਂ।
ਨੱਚੋ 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 ਨੱਚੋ
ਨੱਚੋ ਨੱਚੋ ਨੱਚੋ ਭਾਈ, ਨੱਚੋ ਨੱਚੋ।
ਨੱਚੋ ਨੱਚੋ।
ਸੋ ਰਾਤ ਨੂੰ ਦਰਸ਼ਕ ਵੀ ਨੱਚਦੇ ਹੋਏ। ਸੋ ਰੰਗ ਰੰਗ ਪ੍ਰੋਗਰਾਮ ਦੇਖਣ ਲਈ ਸਾਡੇ ਚੈਨਲ ਕਰ ਲਓ ਸਬਸਕ੍ਰਾਈਬ। ਇਸ ਤਰ੍ਹਾਂ ਦੀ ਵੀਡੀਓ ਦੇਖਣ ਲਈ ਜਲਦੀ ਤੋਂ ਜਲਦੀ ਨਵੀਂ ਵੀਡੀਓ ਦੇ ਨਾਲ ਆਵਾਂਗੇ। ਆ ਵੀ ਹਲੇ ਮੁੱਕੀ ਨਹੀਂ, ਦੇਖੀ ਚੱਲੋ। ਅੱਜ ਦੇ ਵਲੌਗ ਦੇ ਵਿੱਚ ਫੇਰ ਸਵਾਗਤ ਕਰਦੇ ਹਾਂ।
ਸਤਿ ਸ੍ਰੀ ਅਕਾਲ ਜੀ।
ਅਸੀਂ ਰਾਤ ਨੂੰ ਸੈਰ ਕਰਦੇ ਹਾਂ ਜੀ,
ਚੈਨਲ ਨੂੰ ਸਬਸਕ੍ਰਾਈਬ ਕਰੋ
ਆਹ ਦੇਖੀ ਪਿੱਛੇ
ਸੈਰ ਹੁੰਦੀ ਆ।
ਬਈ, ਲਾਈਟ ਲਾ ਲਓ।
ਸੋ ਕਹਿੰਦੇ ਜੇ ਅਸੀਂ ਨਹੀਂ ਨੀਂਦੇ ਨਾ ਤਾਂ ਬੜਾ ਜ਼ੋਰ ਨਾ ਲਾਓ, ਅਸੀਂ ਦੇਖਾਉਣਾ ਹੀ ਨਹੀਂ ਤੁਹਾਨੂੰ।
ਦੇਖੀ, ਦੋਨੇ ਕੋਟ ਪਾਈ ਫਿਰਦੇ ਆ।
ਚੱਲ ਤੂੰ ਇੱਥੇ ਖੜ ਜਾ ਤੂੰ
ਉਹ
ਮੂਰੇ ਹੈ ਹੈ।
ਉਹਨਾਂ ਮੋਬਾਈਲ ਫੜਾ ਦੂਜਾ ਦੂਜਾ ਕੰਮ ਨਹੀਂ।
ਨੱਚ ਲਾ ਉੱਤੇ, ਨੱਚ ਲਾ।
ਇਹਨੂੰ ਜਿਹੜੇ ਤੇਰਾ ਤਾਂ ਪਤਾ ਨਹੀਂ ਲੱਗਦਾ ਇਹਨੂੰ ਇਹਨੂੰ ਮੋਬਾਈਲ ਹੀ ਦਿੰਦਾ।